ਦੋ ਲੱਖ ਪਲੱਸ ਲੈ ਕੇ ਹੁਣ ਲੋਕਾਂ ਦਾ ਖਿਆਲ ਆ ਗਿਆ, ਕੁਰਸੀ ਬਹੁਤ ਕੁਝ ਕਰਵਾ ਦਿੰਦੀ ਹੈ, ਹੁਣ ਸਾਰੇ ਮਿੱਠੀਆਂ ਗੋਲੀਆਂ ਵੰਡਣਗੇ।
ਪੰਜ ਛੇ ਮਹੀਨੇ ਹੋਰ ਪਹਿਲਾਂ ਕਰਦੇ ਤਾਂ ਵੀ ਗੱਲ ਬਣਦੀ ਸੀ ਵੀ ਹਾਂ ਨਹੀਂ ਵਧਣੀਆਂ ਚਾਹੀਦੀਆਂ। ਹੁਣ ਤਾਂ ਇਲੈਕਸ਼ਨ ਆ ਰਹੀ ਹੈ ਅਕਤੂਬਰ, ਉਹਨੂੰ ਦੇਖ ਕੇ ਤਾਂ ਪੱਕੀ ਗੱਲ ਹੈ ਵੀ ਸਾਰੇ ਆਪਣੇ ਆਪਣੇ ਜ਼ਰੂਰ ਡਮਰੂ ਵਜਾਉਣਗੇ।
ਜੀ
ਬਾਈ ਜੀ, ਮੇਰਾ ਬੈਸਟ ਟੌਪਿਕ ਇਸ ਕਰਕੇ ਹੈ ਕਿ ਜਿਹੜਾ ਬੰਦਾ ਜੈਨੂਅਨ ਆ, ਉਹ ਕਦੇ ਪੋਲੀਟੀਸ਼ੀਅਨ ਹੋ ਹੀ ਨਹੀਂ ਸਕਦਾ। ਪੋਲੀਟੀਸ਼ੀਅਨ ਨਹੀਂ ਉਹ ਬਣਦਾ ਜਿਹੜਾ ਮਿੱਠੀ ਗੋਲੀ ਦੇ ਸਕਦਾ।
ਠੀਕ ਹੈ, ਠੀਕ ਹੈ। ਹੂੰ ਹੂੰ
ਤੇ Mayor ਸਾਹਿਬਾਂ ਨੂੰ ਹੁਣ ਖਿਆਲ ਆਇਆ, ਇਹ ਪੂਰਾ ਪੋਲੀਟੀਕਲ ਥਿੰਗ ਹੈ ਜੀ, ਇਹਦੇ ਚ ਕੋਈ ਉਹ ਕਿਸੇ ਦਾ ਕੋਈ ਦਰਦ ਨਹੀਂ ਆਇਆ ਕਿਸੇ ਨੂੰ, ਨਾ ਕਦੇ ਆਇਆ ਨਾ ਕਦੇ ਆਉਣਾ, ਕਿਸੇ ਪੋਲੀਟੀਸ਼ੀਅਨ ਨੂੰ ਆ ਹੀ ਨਹੀਂ ਸਕਦਾ।
ਇਹ ਸਟੰਟ ਹੈ ਤੁਹਾਡੇ ਹਿਸਾਬ ਨਾਲ? ਸਟੰਟ ਹੈ, ਪੋਲੀਟੀਕਲ ਸਟੰਟ ਹੈ,
ਹਾਂਜੀ,
ਇਹ ਪੋਲੀਟੀਕਲ ਸਟੰਟ ਹੈ।
ਇਹ ਪੋਲੀਟੀਕਲ ਸਟੰਟ ਹੈ ਜੀ, ਪੂਰਾ ਵੋਟਾਂ ਦਾ ਚੱਕਰ ਆ, ਸਾਰਾ ਕੁਰਸੀ ਦਾ ਚੱਕਰ ਹੈ।
ਤਨਖਾਹਾਂ ਵਧਾਉਣੀਆਂ ਹੀ ਕਿਉਂ ਆ? ਜੇ ਤੁਸੀਂ ਡੋਨੇਟ ਹੀ ਕਰਨੀ ਆ, ਤਨਖਾਹਾਂ ਵਧਾਉਣੀਆਂ ਹੀ ਕਿਉਂ ਨੇ?
ਹੂੰ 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 ਹੂੰ
ਠੀਕ ਹੈ ਜੀ। ਤੇ ਬਾਕੀ ਉਸ ਤੋਂ ਬਾਅਦ ਕਿੰਨੀਆਂ ਤਨਖਾਹਾਂ ਮਿਲੀਆਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਡੋਨੇਟ ਕੀਤੀ ਹੋਣੀ ਹੈ ਜੀ ਉਹਨਾਂ ਨੇ। ਜੇ, ਜੇ ਡੋਨੇਟ ਕੀਤੀ ਹੁੰਦੀ, ਆ ਕੇ ਉਹਨਾਂ ਨੇ ਐਫ ਐਮ ਤੇ ਜ਼ਰੂਰ ਕਹਿਣਾ ਸੀ ਭਾਈ ਮੈਂ ਤਾਂ ਡੋਨੇਟ ਕਰਨੀ ਆ।
ਇਹ ਸਾਰਾ ਕੁਝ ਆਪਣਾ ਅਕੋਮੋਡੇਟ ਕਰੀ ਜਾਂਦੇ ਆ। ਫਿਰ ਜਦੋਂ ਆਉਂਦੇ ਆ, ਮੀਡੀਆ ਤੇ ਆਉਂਦੇ ਆ, ਤੇ ਫਿਰ ਕਹਿੰਦੇ ਜੀ ਅਸੀਂ ਸਾਰਿਆਂ ਦਾ ਧਿਆਨ ਰੱਖਦੇ ਆ, ਐ ਨਹੀਂ ਹੋਣਾ ਚਾਹੀਦਾ। This is bad. B C ਦਾ ਦੇਖੋ ਨਾ ਜੀ ਧਾਲੀਵਾਲ ਜੀ, ਉਹਨਾਂ ਦਾ ਉਹਨਾਂ ਨੇ ਆਪਣਾ ਇੰਨਾ ਸੋਹਣਾ ਸਿਸਟਮ ਕਰਤਾ, ਜਦੋਂ ਮਹਿੰਗਾਈ ਵਧੇਗੀ ਉਹਨਾਂ ਰੇਜ਼ ਆਪਣੇ ਆਪ ਮਿਲ ਜਾਣੀ ਉਹਨਾਂ ਨੂੰ।
ਹਾਂ, ਫਿਰ ਇਹ ਲਾਅ ਤਾਂ ਇੱਥੇ ਵੀ ਆਉਣਾ ਚਾਹੀਦਾ ਜੀ, ਬ- ਬੜੀ requirement ਹੈ ਇਹਦੀ।
ਬਿਲਕੁਲ ਬਿਲਕੁਲ ਹੋਣਾ ਚਾਹੀਦਾ, that's what I'm saying.
ਹੂੰ
ਬਿਲਕੁਲ ਹੋਣਾ ਚਾਹੀਦਾ, ਇੱਥੇ ਹੋਣਾ ਚਾਹੀਦਾ। ਪੰਦਰਾਂ ਡਾਲਰ 'ਚ ਕੀ ਹੁੰਦਾ ਦੱਸੋ ਮੈਨੂੰ ਜੀ।
ਹੁਣ ਹੁਣ ਇਹਨਾਂ ਨੂੰ ਲੋਕਾਂ ਦਾ ਆ ਗਈ ਯਾਦ। ਇਹ Mayor ਸਾਹਿਬ ਖੜਨੇ ਜੀ, ਦੋ ਵੋਟਾਂ ਇਹਨਾਂ ਦੇ ਬਕਸੇ ਚੋਂ ਨਿਕਲਣੀਆਂ ਨੇ, ਇੱਕ ਇਹਨਾਂ ਦੀ ਆਪਣੀ ਤੇ ਇੱਕ ਇਹਨਾਂ ਦੇ ਜਿੱਤ ਕਾਉਂਸਲਰ ਦੀ।
Mayor ਜੋਤੀ ਗੌਂਡਕ ਨੇ ਅੱਜ ਸੋਸ਼ਲ ਮੀਡੀਆ ਪੋਸਟ ਰਾਹੀਂ ਐਲਾਨ ਕੀਤਾ ਹੈ ਕਿ ਉਹ ਜੋ ਅ, ਮੰਗਲਵਾਰ ਨੂੰ, ਨੈਕਸਟ ਵੀਕ ਮੰਗਲਵਾਰ ਨੂੰ ਮਤਾ ਲੈ ਕੇ ਆਉਣਗੇ, ਜਿਸ ਨਾਲ ਕਾਉਂਸਲਰਸ ਦੀ ਜੋ ਤਨਖਾਹਾਂ ਹੈ ਉਹ ਦੋ ਹਜ਼ਾਰ ਚੌਵੀ ਦੇ ਲੈਵਲ ਤੇ ਫਰੀਜ਼ ਕਰਨ ਦਾ ਉਹਦੇ ਵਿੱਚ ਪ੍ਰਪੋਜ਼ਲ ਹੋਵੇਗਾ, ਪ੍ਰਸਤਾਵ ਹੋਵੇਗਾ। Mayor ਦਾ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਸਾਡੇ ਲੋਕ ਨੇ ਇਕਨੋਮਿਕ ਪ੍ਰੈਸ਼ਰ ਨਾਲ ਜੂਝ ਰਹੇ ਨੇ ਤੇ ਇਹ living cost, grocery cost, utilities ਦੀ ਕਾਸਟ ਵਧਣ ਕਰਕੇ ਹੋਇਆ ਹੈਗਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਚੁਣੌਤੀਆਂ ਨੂੰ, ਚੈਲੰਜਸ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਇਲੈਕਟਿਡ ਆਫੀਸ਼ੀਅਲਸ ਜੇ ਆਪਣੀਆਂ ਤਨਖਾਹਾਂ ਵਧਾਉਣਗੇ, ਉਹਨਾਂ ਨੂੰ ਪਤਾ ਹੁੰਦੇ ਸੁਣਦੇ ਹੋਏ ਵੀ ਤਨਖਾਹਾਂ ਲੋਕ ਤਾਂ ਜੂਝ ਰਹੇ ਨੇ, ਤਾਂ ਉੱਧਰ ਦੂਜੇ ਪਾਸੇ ਅਸੀਂ ਤਨਖਾਹਾਂ ਵਧਾ ਲਈਏ, ਉਹ ਕਹਿੰਦੇ ਇਹ ਗੱਲ ਫੱਬਦੀ ਨਹੀਂ, ਠੀਕ ਨਹੀਂ ਲੱਗਦੀ। ਦੂਜੇ ਪਾਸੇ ਚਾਰ ਕਾਉਂਸਲਰ ਜਿਨ੍ਹਾਂ ਨੇ ਇਕੱਠੇ ਰਲ ਕੇ ਇੱਕ ਪਾਰਟੀ ਦਾ ਵੀ ਗਠਨ ਕੀਤਾ ਹੈਗਾ ਤੇ ਉਹ ਮਿਊਨਿਸਪਲ ਚੋਣਾਂ ਦੇ ਵਿੱਚ ਉਹਨਾਂ ਨੇ ਸਲੇਟ ਬਣਾਈ ਹੈਗੀ ਆ ਆਪਦੀ, ਉਹ ਹੈਗੇ ਆ ਕਾਉਂਸਲਰ ਸੋਨੀਆ ਸ਼ਾਪ, ਡੈਨ ਮੈਕਲੀਨ, ਟੈਰੀ ਵੋਂਗ ਅਤੇ ਆਂਦਰੇ ਸ਼ੇਬੋ। ਇਹ ਇੱਕ ਮੋਸ਼ਨ ਲੈ ਕੇ ਆਉਣਾ ਚਾਹੁੰਦੇ ਨੇਗੇ, ਉਹ ਵੀ ਲੈ ਕੇ ਆਉਣਗੇ ਇਨਫੈਕਟ ਟਿਊਜ਼ਡੇ ਨੂੰ ਹੀ, ਕਿ ਦੋ ਹਜ਼ਾਰ ਚੌਵੀ ਰੇਟ ਨੂੰ, ਜੋ ਤਨਖਾਹਾਂ ਦਾ ਲੈਵਲ ਹੈ, ਉਸ ਨੂੰ ਦੋ ਹਜ਼ਾਰ ਤੀਹ ਤੱਕ ਫਰੀਜ਼ ਕੀਤਾ ਜਾਵੇ।
ਉਹ ਕਹਿੰਦੇ ਵੀ ਜਿਹੜੀ ਮੈਥੋਡੋਲੋਜੀ ਵਰਤੀ ਜਾਂਦੀ ਹੈ ਜਿਹੜੀ ਕਾਉਂਸਲਰਸ ਦੀ ਸੈਲਰੀ ਵਧਾਉਣ ਵਾਸਤੇ, ਉਹ ਬਹੁਤ ਇਫੈਕਟਿਵ ਹੈ, ਵਧੀਆ ਹੈ। ਬਟ ਉਹ ਕਹਿੰਦੇ ਵੀ ਇਕਨੋਮਿਕ ਕ੍ਰਾਈਸਿਸ ਨੂੰ ਦੇਖਦੇ ਹੋਏ ਤੇ ਲੋਕਾਂ ਦੇ ਹਾਲਾਤ ਦੇਖਦੇ ਹੋਏ ਇਹ ਬਿਲਕੁਲ ਬੇਤੁਕੀ ਗੱਲ ਲੱਗਦੀ ਹੈ ਕਿ ਅਸੀਂ ਵਾਰੀ-ਵਾਰੀ ਹਰ ਸਾਲ ਆਪਦੀਆਂ ਤਨਖਾਹਾਂ ਵਧਾਈਏ। ਜਿਸ ਦਿਨ ਪਹਿਲੇ ਦਿਨ ਇਹ ਖਬਰ ਛਪੀ ਸੀਗੀ, ਮੈਂ ਕਿਹਾ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਇਹ ਖਬਰ ਆ ਗਈ ਸੀਗੀ, ਮੈਂ ਪਹਿਲੇ ਦੂਜੇ ਦਿਨ ਹੀ, ਉਦਣ ਹੀ ਅਸੀਂ ਤੁਹਾਡੇ ਨਾਲ ਈਵਨਿੰਗ ਸ਼ੋਅ ਦੇ ਵਿੱਚ ਸ਼ੇਅਰ ਕੀਤਾ ਸੀਗਾ, ਕਿਉਂਕਿ ਇਹ ਇਲੈਕਸ਼ਨ ਈਅਰ ਹੈ, ਮਿਊਨਿਸਪਲ ਚੋਣਾਂ ਹੋਣੀਆਂ ਇਸ ਸਾਲ। ਪਿਛਲੇ ਸਾਲ ਤਾਂ ਵਧਾ ਲਈਆਂ ਕਾਉਂਸਲਰਸ ਨੇ, ਹੁਣ ਇਹਨਾਂ ਨੂੰ ਪਤਾ ਵੀ ਜਦੋਂ ਅਸੀਂ ਪ੍ਰਚਾਰ ਕਰਨ ਜਾਣਾ ਹੈਗਾ, ਕੈਂਪੇਨ ਕਰਾਂਗੇ, ਤਾਂ ਹੋ ਸਕਦਾ ਵੀ ਸਾਨੂੰ ਬਹੁਤ ਵੱਡਾ ਪੁਸ਼ਬੈਕ ਮਿਲੇ ਜਾਂ ਲੋਕ ਜੋ ਹੈ ਸਾਡੇ ਅਗੇਂਸਟ ਹੋ ਜਾਣ। ਸ਼ਾਇਦ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਨੇ ਇਹ ਫੈਸਲਾ ਲਿਆ। ਪਿਛਲੇ ਸਾਲ ਪ੍ਰਾਪਰਟੀ ਟੈਕਸ ਇਨਕਰੀਜ਼ਸ ਕੀਤੇ ਗਏ ਸੀਗੇ, ਉਹਦੇ ਨਾਲ ਨਾਲ ਇਹਨਾਂ ਨੇ ਆਪਣੀਆਂ ਤਨਖਾਹਾਂ ਵੀ ਵਧਾਈਆਂ ਸੀਗੀਆਂ, ਉਦੋਂ ਵੀ ਕਾਫੀ ਜ਼ਿਆਦਾ ਰਿਵੋਲਟ ਹੋਇਆ ਸੀ। ਸੋ ਅਸੀਂ ਤੁਹਾਡੇ ਅੱਗੇ ਇਹੀ ਸਵਾਲ ਰੱਖ ਰਹੇ ਹਾਂ, ਤੁਹਾਡੀ ਰਾਏ ਜਾਣਨਾ ਚਾਹੁੰਦੇ ਹਾਂ ਕੀ ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੇ ਪਿਛਲੇ ਸਾਲ ਤੋਂ ਲੈਸਨ ਲੈਂਦੇ ਹੋਏ, ਜਦੋਂ ਇੰਨਾ ਜ਼ਿਆਦਾ ਵਿਰੋਧ ਹੋਇਆ, ਲੋਕਾਂ ਨੇ ਬੁਰਾ ਮਨਾਇਆ ਇਸ ਗੱਲ ਦਾ, ਕਿ ਤੁਸੀਂ ਸਾਡੇ ਹਾਲਾਤਾਂ ਨੂੰ ਜਾਣਦੇ ਹੋ ਚੰਗੀ ਤਰ੍ਹਾਂ ਵੀ ਅਸੀਂ ਸਟਰਗਲ ਕਰ ਰਹੇ ਹਾਂ, ਤੇ ਉਹਦੇ ਵਿੱਚ ਇਹਨਾਂ ਦੇ ਸਾਰੇ ਕਾਉਂਸਲਰਸ ਦੀ ਤਨਖਾਹਾਂ ਵਧਣ ਦੀ ਗੱਲ ਸਾਹਮਣੇ ਆਈ, ਠੀਕ ਹੈ, ਤੇ ਉਹਦੇ ਉਹਦੇ ਵਿੱਚ ਨਾਲ ਨਾਲ ਇਹਨਾਂ ਨੇ ਪ੍ਰਾਪਰਟੀ ਟੈਕਸ ਵੀ ਵਧਾ ਲਏ। ਮੈਨੂੰ ਯਾਦ ਆ ਅਸੀਂ ਇੱਥੇ ਈਵਨਿੰਗ ਸ਼ੋਅ ਦੇ ਵਿੱਚ ਕਾਲ ਇਨ ਸੈਗਮੈਂਟਸ ਕੀਤੇ ਸੀ ਤੇ ਲੋਕਾਂ ਨੇ ਆਪਦੀਆਂ ਰਾਏ ਰੱਖੀ ਸੀ ਤੇ ਸਾਰੇ ਲੋਕ ਤੰਗ ਪਰੇਸ਼ਾਨ ਸੀਗੇ ਕਿ ਉਸ ਤੋਂ ਉਸ ਚੀਜ਼ ਤੋਂ ਸਬਕ ਸਿੱਖ ਕੇ ਇਹਨਾਂ ਨੇ ਐਤਕੀ ਜੋ ਫਰੀਜ਼ਿੰਗ ਦੀ ਗੱਲ ਕਹੀ ਹੈ, ਉਹ ਜੈਨੂਇਨਲੀ ਕਹੀ ਹੈ ਵੀ ਇਹਨਾਂ ਨੇ ਲੈਸਨ ਲਰਨ ਕਰ ਲਿਆ ਵੀ ਨਹੀਂ, ਇਸ ਜਦੋਂ ਇਕਨੋਮਿਕ ਕ੍ਰਾਈਸਿਸ ਚੱਲਦਾ ਹੋਵੇ ਕਦੇ ਵੀ ਆਪਣੀ ਤਨਖਾਹ ਨਾ ਵਧਾਓ, ਇਹ ਠੀਕ ਗੱਲ ਹੈ। ਜਾਂ ਤੁਹਾਨੂੰ ਲੱਗਦਾ ਵੀ ਹੋਲੀ ਸੋਲੀ ਇਲੈਕਸ਼ਨ ਈਅਰ ਹੈ ਇਹ ਮਿਊਨਿਸਪਲ ਚੋਣਾਂ ਦੇ ਵਿੱਚ, ਤੇ ਜਿਵੇਂ ਆਪਾਂ ਦੇਖ ਹੀ ਰਹੇ ਹਾਂ ਇੱਕ ਪਾਸੇ ਚਾਰ ਕਾਉਂਸਲਰ ਦਾ ਧੜਾ ਹੈ, ਇੱਕ ਪਾਸੇ Mayor, ਕਿਉਂਕਿ ਉਹ ਵੀ ਕਮਿਟ ਕਰ ਚੁੱਕੇ ਨੇ ਵੀ ਉਹ ਰੀਕੰਟੈਸਟ ਕਰਨਗੇ, ਰਾਈਟ? ਸੋ ਉਹ ਕਹਿੰਦੇ ਵੀ ਮੈਂ ਮਤਾ ਲੈ ਕੇ ਆਉਂਗੀ। ਇੱਕ ਦੂਸਰੇ ਨੂੰ ਬੈਟਰ ਕਰਨ ਦੀ ਗੇਮ ਵੀ ਚੱਲ ਰਹੀ ਹੈ ਬਰਾਬਰ। ਹੁਣ ਪਹਿਲਾਂ ਤਾਂ ਹੌਲੀ ਹੌਲੀ ਟਿਚਕੂ ਟਿਚਕੂ ਕਹਿ ਲਓ ਮਾੜੀ ਮੋਟੀਆਂ ਗੱਲਾਂ ਬਾਤਾਂ ਹੋ ਰਹੀਆਂ ਸੀ, ਬਟ ਹੁਣ ਤਾਂ ਮਾਹੌਲ ਹੌਲੀ ਹੌਲੀ ਭਖਣਾ ਸ਼ੁਰੂ ਹੋ ਗਿਆ ਪੂਰੀ ਤਰੀਕੇ ਨਾਲ। ਇਹ ਪਹਿਲਾ ਸਾਈਨ ਹੈ ਤੁਸੀਂ ਕਹਿ ਸਕਦੇ, ਆਪਾਂ ਕਹਿ ਸਕਦੇ ਹਾਂ। ਸੋ ਕੀ ਤੁਹਾਨੂੰ ਲੱਗਦਾ ਹੈ ਕਿ ਸਿਰਫ ਔਰ ਸਿਰਫ ਚੋਣਾਂ ਦੇ ਵਿੱਚ ਇਹਨਾਂ ਨੂੰ ਨੁਕਸਾਨ ਨਾ ਹੋਵੇ ਜਾਂ ਲੋਕ ਇਹ ਗੱਲ ਨੂੰ ਕੰਸੀਡਰ ਕਰ ਲੈਣ ਜਾਂ ਇਹਨਾਂ ਕੋਲ ਕਹਿਣ ਨੂੰ ਇੱਕ ਗੱਲ ਹੋ ਜੇ, ਆਰਗੂਮੈਂਟ ਹੋ ਜੇ ਵੀ ਦੇਖੋ ਪਿਛਲੇ ਸਾਲ ਅਸੀਂ ਕੀਤੀਆਂ ਬਟ ਐਤਕੀ ਅਸੀਂ ਫਰੀਜ਼ ਕਰ ਦਿੱਤਾ, ਉਹ ਚੀਜ਼ ਨੂੰ ਕਾਊਂਟਰ ਕਰਨ ਵਾਸਤੇ ਕੀਤਾ ਜਾ ਰਿਹਾ ਤਾਂ ਕਿ ਲੋਕ ਜੋ ਹੈ ਇਹਨਾਂ ਦੇ ਓਵਰਆਲ ਬਾਕੀ ਮੁੱਦਿਆਂ ਇਹ ਮੁੱਦੇ ਦੇ ਉੱਤੇ ਸਵਾਲ ਨਾ ਖੜੇ ਕਰਨ। ਕੁਲਬੀਰ ਰੰਧਾਵਾ ਜੀ ਦਾ ਮੈਸੇਜ ਆਇਆ, ਉਹ ਕਹਿੰਦੇ ਵਾਓ ਦੋ ਹਜ਼ਾਰ ਪਲੱਸ ਲੈ ਕੇ ਹੁਣ ਲੋਕਾਂ ਦਾ ਖਿਆਲ ਆ ਗਿਆ, ਕੁਰਸੀ ਬਹੁਤ ਕੁਝ ਕਰਵਾ ਦਿੰਦੀ ਹੈ, ਹੁਣ ਸਾਰੇ ਮਿੱਠੀਆਂ ਗੋਲੀਆਂ ਵੰਡਣਗੇ। ਇਹ ਕੁਲਬੀਰ ਰੰਧਾਵਾ ਜੀ ਦਾ ਮੈਸੇਜ ਹੈ।
ਕੁਲਬੀਰ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਕਹਿੰਦਾ ਕਹਿੰਦਾ ਰਹਿ ਗਿਆ, ਮੈਂ ਹੁਣ ਕਹਿਣਾ ਹੀ ਸੀਗਾ ਵੀ ਇਹ ਕੁਲਬੀਰ ਜੀ ਦਾ ਬੈਸਟ ਟੌਪਿਕ ਹੈਗਾ। ਇਹਦੇ ਉੱਤੇ ਸਭ ਤੋਂ ਵੱਧ ਇਹ ਕਮੈਂਟ ਕਰਦੇ ਆ ਜਾਂ ਕਹਿ ਲਓ ਸਭ ਤੋਂ ਵੱਧ ਇਹ ਵੱਧ ਚੜ੍ਹ ਕੇ ਕਾਲਾਂ ਕਰਦੇ ਇਸ ਟੌਪਿਕ ਦੇ ਉੱਤੇ। ਤੇ ਜਿੱਦਣ ਜਦੋਂ ਮੈਂ ਖਬਰ ਲਿਖ ਵੀ ਰਿਹਾ ਸੀਗਾ ਉਦੋਂ ਵੀ ਮੈਨੂੰ ਤੁਹਾਡਾ ਖਿਆਲ ਜ਼ਰੂਰ ਆਇਆ ਸੀਗਾ ਵੀ ਬਾਈ ਜੀ ਦਾ ਕਮੈਂਟ ਜਾਂ ਇਹਦੇ ਉੱਤੇ ਕਾਲ ਪਹਿਲੀ ਪਹਿਲੇ ਨੰਬਰਾਂ 'ਚ ਹੀ ਆਊਗੀ। ਉਹੀ ਹੋਇਆ, ਤੁਹਾਡਾ ਕਮੈਂਟ ਨਾਲ ਦੀ ਨਾਲ ਆ ਗਿਆ ਜੀ। ਤੇ ਹੁਣ ਚੱਲਦੇ ਹਾਂ ਪਹਿਲੇ ਕਾਲਰ ਵੱਲ। ਮੁੰਡੀ ਸਾਹਿਬ ਸ਼ੋਅ ਸ਼ਾਮਲ ਹੋ ਗਏ ਨੇ, ਸਵਾਗਤ ਹੈ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ ਸ਼ੁਭਕਰਨ ਜੀ, thank you.
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸ਼ੁਭਕਰਨ ਜੀ, ਇਹ ਤਾਂ ਤਾਂ ਜਿਹੜਾ ਕੁਛ ਹੋਇਆ, Mayor ਸਾਹਿਬ ਨੇ ਵੀ ਕਿਹਾ ਵੀ ਅਸੀਂ ਫਰੀਜ਼ ਕਰਨਾ ਹੈਗਾ ਤਨਖਾਹਾਂ ਦਾ। ਦੂਜੀ ਪਾਰਟੀ ਆ ਗਈ, ਉਹ ਕਹਿੰਦੇ ਤੀਹ ਤੱਕ ਹੀ ਕਰ ਦਾਂਗੇ ਆਪਾਂ।
ਹੂੰ
ਇਹ ਤਾਂ ਸਿੱਧੀ ਜਿਹੀ ਗੱਲ ਹੈ, ਜੇ ਇਹ ਜਿਹੇ ਕੰਮ ਕਰਨੇ ਹੁੰਦੇ ਨਾ ਘੱਟ ਤੇ ਘੱਟ ਪਿਛਲੇ ਸਾਲ 'ਚ ਪੰਜ ਛੇ ਮਹੀਨੇ ਹੋਰ ਪਹਿਲਾਂ ਕਰਦੇ ਤਾਂ ਵੀ ਗੱਲ ਬਣਦੀ ਸੀ ਵੀ ਹਾਂ ਨਹੀਂ ਵਧਣੀਆਂ ਚਾਹੀਦੀਆਂ। ਹੁਣ ਤਾਂ ਇਲੈਕਸ਼ਨ ਆ ਰਹੀ ਹੈ ਅਕਤੂਬਰ, ਉਹਨੂੰ ਦੇਖ ਕੇ ਤਾਂ ਪੱਕੀ ਗੱਲ ਹੈ ਵੀ ਸਾਰੇ ਆਪਣੇ ਆਪਣੇ ਜ਼ਰੂਰ ਡਮਰੂ ਵਜਾਉਣਗੇ ਤਾਂ ਕਿ ਸਾਨੂੰ ਲੋਕਾਂ ਦਾ ਇਹੋ ਜਿਹੀਆਂ ਗੱਲਾਂ 'ਚ ਸਾਹਮਣਾ ਨਾ ਕਰਨਾ ਪਵੇ।
ਜੀ।
ਮਹਿੰਗਾਈ ਬਹੁਤ ਹੈ ਔਰ ਲੋਕਾਂ ਨੇ ਕਹਿਣਾ ਹੀ ਸੀ ਪੱਕਾ, ਹੁਣ ਵੀ ਕਹੂੰਗੇ, ਇਹੀ ਗੱਲ ਨਹੀਂ, ਹੁਣ ਵੀ ਨਹੀਂ ਹਟਣਾ ਲੋਕਾਂ ਨੇ ਤਾਂ ਕਹਿਣ ਤੇ। ਪਰ ਫਿਰ ਵੀ ਜੋ ਕੁਛ ਕਰ ਰਹੇ ਹੈ ਨਾ, ਸਿਰਫ ਇਲੈਕਸ਼ਨ ਦਾ ਮੁੱਦਾ, ਹੋਰ ਕੁਛ ਨਹੀਂ ਹੈਗਾ। ਜਿਹੜੇ ਉਹ ਚੌਵੀ ਤੱਕ ਕਹਿ ਰਹੇ ਉਹਨਾਂ ਨੇ ਪਾਰਟੀ ਬਣਾਈ ਹੋਈ ਹੈ ਬਈ ਸ਼ਾਇਦ ਸਾਡੇ ਵੱਲ ਹੀ ਜ਼ਿਆਦਾ ਲੋਕਾਂ ਦਾ ਝੁਕਾਅ ਹੋ ਜਾਊਗਾ ਵੀ ਹਾਂ ਲੰਬੀ ਦੇਰ ਤੱਕ ਹੀ ਕਰ ਦੇਣਗੇ।
ਹੂੰ ਹੂੰ
ਪਰ ਚੱਲਦਾ ਇਹੀ ਹੈ ਜੀ, ਇਹ ਤਾਂ ਹਮੇਸ਼ਾ ਹੀ ਚੱਲਦਾ, ਸਭ ਜਗ੍ਹਾ ਚੱਲਦਾ, ਕਿਸੇ ਵੀ ਚਾਹੇ ਅਸੈਂਬਲੀ 'ਚ ਹੋਵੇ, ਪਾਰਲੀਮੈਂਟ 'ਚ ਹੋਵੇ, ਚੱਲਦਾ।
ਮੰਨਦੇ ਹਾਂ ਮੰਨਦੇ ਹਾਂ ਜੀ ਇਹ ਗੱਲ ਵੀ ਚੱਲਦਾ, ਹਰ ਕਿਤੇ ਚੱਲਦਾ, ਬਟ ਕੀ ਤੁਹਾਨੂੰ, ਤੁਸੀਂ ਤਾਂ ਬਹੁਤ ਐਕਸਪੀਰੀਅੰਸਡ ਹੋ, ਤੁਸੀਂ ਤਾਂ ਹਰ ਦੌਰ ਦੇਖਿਆ ਕੈਲਗਰੀ ਦੇ ਵਿੱਚ।
ਹਾਂ ਜੀ,
ਮੈਂ ਤੁਹਾਨੂੰ ਐਂ ਪੁੱਛਦਾ ਕਿ ਤੁਹਾਨੂੰ ਲੱਗਦਾ ਵੀ ਲੋਕ ਇਸ ਗੱਲ ਨੂੰ ਯਾਦ ਰੱਖਣਗੇ ਇਹਨਾਂ ਨੇ ਵੀ ਪੀਕ ਕ੍ਰਾਈਸਿਸ ਦੇ ਵਿੱਚ ਕਾਉਂਸਲਰਸ ਨੇ ਆਪਣੀ ਤਨਖਾਹਾਂ ਵਧਾਈਆਂ ਸੀਗੀਆਂ, ਨਜ਼ਰਅੰਦਾਜ਼ ਕਰਦੇ ਹੋਏ ਵੀ ਕਿਸ ਤਰ੍ਹਾਂ ਲੋਕ ਜੂਝ ਰਹੇ ਨੇਗੇ?
ਹਾਂ ਫਿਰ ਇਹ ਤਾਂ ਵਧਾਉਣ ਵਾਲੀਆਂ ਤਾਂ ਗੱਲਾਂ ਜ਼ਰੂਰ ਯਾਦ ਰੱਖੂਗੇ ਜੀ ਵੀ ਇੰਨਾ ਕੁਝ ਹੁੰਦੇ ਹੋਏ ਵੀ ਇਹਨਾਂ ਨੇ ਕਿਸੇ ਨੇ ਜਵਾਬ ਹੀ ਨਹੀਂ ਦਿੱਤਾ, ਨਾ ਵਧਾਓ ਨਾ ਵਧਾਓ। ਪਹਿਲੇ ਸੀ ਹੋਣਾ ਚਾਹੀਦਾ ਸੀ ਜੋ ਹੋਣਾ ਚਾਹੀਦਾ ਬਈ ਨਹੀਂ ਹੋਣੀਆਂ ਚਾਹੀਦੀਆਂ, ਪਰ ਹੁਣ ਬੋਲਣ 'ਚ ਕੋਈ ਫਾਇਦਾ ਨਹੀਂ ਹੈਗਾ ਜੀ ਬਿਲਕੁਲ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਾਲ ਕੀਤੀ, ਮਿਹਰਬਾਨੀ।
ਹਾਂਜੀ, thank you.
ਕੁਲਬੀਰ ਜੀ ਸ਼ੋਅ 'ਚ ਸ਼ਾਮਲ ਹੋ ਗਏ ਨੇ, ਸਵਾਗਤ ਹੈ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ ਮੇਰਾ ਬੈਸਟ ਟੌਪਿਕ ਇਸ ਕਰਕੇ ਹੈ ਕਿ ਜਿਹੜਾ ਬੰਦਾ ਜੈਨੂਅਨ ਆ ਉਹ ਕਦੇ ਪੋਲੀਟੀਸ਼ੀਅਨ ਹੋ ਹੀ ਨਹੀਂ ਸਕਦਾ। ਪੋਲੀਟੀਸ਼ੀਅਨ ਉਹ ਬਣਦਾ ਜਿਹੜਾ ਮਿੱਠੀ ਗੋਲੀ ਦੇ ਸਕਦਾ।
ਠੀਕ ਹੈ, ਠੀਕ ਹੈ।
ਤੁਹਾਨੂੰ ਯਾਦ ਹੋਣਾ ਤੁਹਾਡੇ ਸ਼ੋਅ ਤੇ, ਮੇਰੇ ਖਿਆਲ ਰਿਸ਼ੀ ਨਾਗਰ ਦੇ ਸ਼ੋਅ ਤੇ ਆ ਕੇ ਰਾਜ ਧਾਲੀਵਾਲ ਉਹਨਾਂ ਨੇ ਕਿਹਾ ਸੀ ਵੀ ਮੈਂ ਜਿਹੜੀ ਰੇਸ ਲਈ ਆ ਮੈਂ ਡੋਨੇਟ ਕਰੂੰਗਾ, ਮੈਂ ਉਹਦੀ ਟੈਕਸ ਰਸੀਦ ਵੀ ਨਹੀਂ ਲੈਣੀ।
ਹੂੰ ਹੂੰ
ਮੈਂ ਉਦੋਂ ਵੀ ਰਿਸ਼ੀ ਨਾਗਰ ਨੂੰ ਮੈਸੇਜ ਪਾਇਆ ਸੀ ਵੀ ਧਾਲੀਵਾਲ ਸਾਹਿਬ ਨੂੰ ਕਹੋ ਵੀ ਤੁਸੀਂ ਡੋਨੇਟ ਕਿਉਂ ਕਰਨੇ ਆ ਪੈਸੇ, ਵਾਪਸ ਬਜਟ 'ਚ ਕਿਉਂ ਨਹੀਂ ਪਾਉਂਦੇ? ਜੇ ਤੁਹਾਨੂੰ ਇੰਨਾ ਹੀ ਫਿਕਰ ਹੈ ਤੁਹਾਨੂੰ ਵਾਪਸ ਬਜਟ ਦੇ ਵਿੱਚ ਪਾਓ।
ਹੂੰ ਹੂੰ
ਤੇ Mayor ਸਾਹਿਬਾਂ ਨੂੰ ਹੁਣ ਖਿਆਲ ਆਇਆ, ਇਹ ਪੂਰਾ ਪੋਲੀਟੀਕਲ ਥਿੰਗ ਹੈ ਜੀ, ਇਹਦੇ 'ਚ ਕੋਈ ਉਹ ਕਿਸੇ ਦਾ ਕੋਈ ਦਰਦ ਨਹੀਂ ਆਇਆ ਕਿਸੇ ਨੂੰ, ਨਾ ਕਦੇ ਆਇਆ ਨਾ ਕਦੇ ਆਉਣਾ, ਕਿਸੇ ਪੋਲੀਟੀਸ਼ੀਅਨ ਨੂੰ ਆ ਹੀ ਨਹੀਂ ਸਕਦਾ।
ਇਹ ਸਟੰਟ ਹੈ ਤੁਹਾਡੇ ਹਿਸਾਬ ਨਾਲ? ਸਟੰਟ ਹੈ, ਪੋਲੀਟੀਕਲ ਸਟੰਟ ਹੈ
ਹਾਂਜੀ,
ਇਹ? ਪੋਲੀਟੀਕਲ ਸਟੰਟ ਹੈ।
ਇਹ ਪੋਲੀਟੀਕਲ ਸਟੰਟ ਹੈ ਜੀ, ਪੂਰਾ ਵੋਟਾਂ ਦਾ ਚੱਕਰ ਆ, ਸਾਰਾ ਕੁਰਸੀ ਦਾ ਚੱਕਰ ਹੈ।
ਕੁਰਸੀ ਪਿੱਛੇ ਸਭ ਭੱਜੇ ਫਿਰਦੇ ਆ। ਤੇ ਮੈਂ ਜਨਰਲੀ ਹੋਪ ਕਰਦਾ ਕਿ ਇੱਕ ਵੀ ਕਾਉਂਸਲਰ ਤੇ ਇਹ Mayor ਇੱਕ ਵਾਰੀ ਹੁਣ ਦੂਜੀ ਵਾਰ ਜਿੱਤਣ ਨਾ ਜੀ। ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਜਾਣ। ਮੈਂ ਤਾਂ ਇਹ ਚਾਹੁੰਦਾ, ਮੇਰੇ ਦਿਲੋਂ ਇਹ ਮੇਰੀ ਇੱਛਾ, ਹੁਣ ਪੂਰੀ ਹੁੰਦੀ ਨਹੀਂ ਹੁੰਦੀ ਉਹ ਵੱਖਰੀ ਗੱਲ ਹੈ ਜੀ। Thank you ਬਾਈ ਜੀ।
ਠੀਕ ਹੈ, ਮਿਹਰਬਾਨੀ ਤੁਸੀਂ ਕਾਲ ਕੀਤੀ, thank you. Lovedeep ਜੀ ਸ਼ੋਅ 'ਚ ਸ਼ਾਮਲ ਹੋ ਗਏ ਨੇ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਭਾਈ, ਜਿਵੇਂ ਪਿਛਲੇ ਕਾਲ ਆਪਣੇ ਕੁਲਬੀਰ ਜੀ ਕਹਿ ਕੇ ਗਏ ਨੇ, ਉਦੋਂ ਮੈਂ ਵੀ ਇੱਕ ਕਮੈਂਟ ਕੀਤਾ ਸੀਗਾ ਵੀ ਭਾਈ ਤਨਖਾਹਾਂ ਵਧਾਉਣੀਆਂ ਹੀ ਕਿਉਂ ਆ?
ਜੀ।
ਜੇ ਤੁਸੀਂ ਡੋਨੇਟ ਹੀ ਕਰਨੀ ਆ, ਤਨਖਾਹਾਂ ਵਧਾਉਣੀਆਂ ਹੀ ਕਿਉਂ ਨੇ?
ਹੂੰ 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 ਹੂੰ
ਠੀਕ ਹੈ ਜੀ। ਤੇ ਬਾਕੀ ਉਸ ਤੋਂ ਬਾਅਦ ਕਿੰਨੀਆਂ ਤਨਖਾਹਾਂ ਮਿਲੀਆਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਡੋਨੇਟ ਕੀਤੀ ਹੋਣੀ ਹੈ ਜੀ ਉਹਨਾਂ ਨੇ। ਜੇ ਡੋਨੇਟ ਕੀਤੀ ਹੁੰਦੀ, ਆ ਕੇ ਉਹਨਾਂ ਨੇ ਐਫਐਮ ਤੇ ਜ਼ਰੂਰ ਕਹਿਣਾ ਸੀ ਭਾਈ ਮੈਂ ਤਾਂ ਡੋਨੇਟ ਕਰ ਲਿਆ।
ਹੂੰ ਹੂੰ
ਠੀਕ ਹੈ ਨਾ? ਤੇ ਦੂਸਰੀ ਗੱਲ ਭਾਈ, ਇਹ ਬਿਲਕੁਲ ਪੋਲੀਟੀਕਲ ਸਟੰਟ ਆ, ਲੋਕੀ ਯਾਦ ਰੱਖਣਗੇ। ਠੀਕ ਹੈ ਨਾ? ਵੀ ਜਦੋਂ ਅਸੀਂ ਔਖੇ ਸੀ ਮਹਿੰਗਾਈ ਦੇ ਦੌਰ ਦੇ ਵਿੱਚ, ਸਾਰੇ ਆਪਣੀ ਤਨਖਾਹਾਂ ਵਧਾ ਰਹੇ ਨੇ। ਠੀਕ ਹੈ ਨਾ? ਇਹ ਸਵਾਲ ਤਾਂ ਜ਼ਰੂਰ ਪੁੱਛੇ ਜਾਣਗੇ ਜਦੋਂ ਡੋਰ ਟੂ ਡੋਰ ਨੌਕਿੰਗ ਹੋਊਗੀ। ਤੇ ਬਾਕੀ ਜਿਹੜੇ ਉਹ ਕਹਿ ਰਹੇ ਨੇ ਵੀ ਦੋ ਹਜ਼ਾਰ ਵੀ ਦੋ ਹਜ਼ਾਰ ਤੀਹ ਤੱਕ ਅਸੀਂ ਚਾਹੁੰਦੇ ਹਾਂ ਕਿ ਤਨਖਾਹਾਂ ਫਰੀਜ਼ ਹੋਣ, ਉਹ ਭਾਈ ਚਾਰ ਜਾਣੇ ਲੈ ਕੇ ਆ ਰਹੇ ਆ, ਬਾਕੀਆਂ ਦਾ ਕੀ ਆ?
ਜੀ, ਹੂੰ ਹੂੰ ਹੂੰ
ਆਪ ਆਪਦੀ ਜੇਬ ਜਦੋਂ ਭਾਰੀ ਹੁੰਦੀ ਉਦੋਂ ਕੋਈ ਨਹੀਂ ਕੁਛ ਬੋਲਦਾ ਜੀ ਲੋਕਾਂ ਤੋਂ
ਹੂੰ
ਹਨਾ। ਤੇ ਪਰ ਮੈਂ ਕਹਿੰਦਾ ਕਿ ਨਹੀਂ, ਇਹਨਾਂ ਦਾ ਇਸ ਗੱਲ ਪਿੱਛੇ ਭਾਜੀ ਇਹਨਾਂ ਦੀ ਰੇਲ ਬਣਨੀ ਚਾਹੀਦੀ ਹੈ।
ਠੀਕ ਹੈ, ਠੀਕ ਹੈ ਲਵਦੀਪ, ਬਹੁਤ ਬਹੁਤ ਧੰਨਵਾਦ ਤੁਸੀਂ ਕਾਲ ਕੀਤੀ, ਆਪਣੇ ਵਿਚਾਰ ਰੱਖੇ, ਮਿਹਰਬਾਨੀ ਜੀ, thank you. Ajay ਜੀ ਸ਼ੋਅ 'ਚ ਸ਼ਾਮਲ ਹੋ ਗਏ ਨੇ, ਸਵਾਗਤ ਹੈ ਜੀ। ਹੈਲੋ।
ਹੈਲੋ।
ਹੈਲੋ ਅਜੇ ਜੀ, ਸਵਾਗਤ ਹੈ।
ਯੈਸ ਯੈਸ, ਹਾਂਜੀ ਹਾਂਜੀ, ਧੰਨਵਾਦ ਜੀ। ਕੀ ਹਾਲ ਹੈ?
ਵਧੀਆ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ
ਬਹੁਤ ਚੜ੍ਹਦੀ ਕਲਾ ਜੀ। I just had a point to say. ਮੈਂ ਪਹਿਲੀ ਵਾਰੀ ਆਪਣਾ ਕਮੈਂਟ ਦੇਣ ਲੱਗਿਆ।
ਜੀ।
I heard Jyoti Gondek yesterday on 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 the phone with Rishi ji, ਹੈ ਨਾ?
ਜੀ।
ਉਹਨਾਂ ਨੇ ਕਿਹਾ ਸੀ ਕਿ ਸਾਡੀ ਕਮੇਟੀ ਹੈ ਜੀ ਜਿਹੜੀ ਫਾਈਨਲਾਈਜ਼ ਕਰਦੀ ਹੈ ਵੀ ਇਹ ਸਾਰੇ ਕੁਝ ਸਾਡੇ ਵੇਜ ਰੇਜਿਸ ਹੁੰਦੇ ਆ, ਜੋ ਵੀ ਰੇਜ਼ ਹੁੰਦਾ, ਸਾਡਾ ਇਹਦੇ 'ਚ ਕੋਈ ਹੱਥ ਨਹੀਂ ਹੈ ਨਾ।
ਹਾਂਜੀ।
ਇਹਦੇ ਨਾਲ she has decided ਕਿ ਮੈਂ ਦੁਬਾਰਾ ਫਿਰ ਇਲੈਕਸ਼ਨ ਲੜਨਾ ਹੈ। ਤੇ ਉਹਨੇ ਫਿਰ ਕਿਉਂ ਇੱਕਦਮ ਸੋਚਿਆ ਕਿ ਮੈਂ ਮੋਸ਼ਨ ਲਿਆਉਂਗੀ ਤੇ ਮੈਂ ਆਪਣੇ ਪੈਸੇ ਨਹੀਂ, ਕਿਉਂਕਿ because she is already making two hundred ten thousand ਔਰ ਜਿੰਨੇ ਵੀ ਆਪਣੇ ਕਾਉਂਸਲਰ ਹੈ, they are making around hundred twenty thousand a year, ਹੈ ਨਾ?
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ।
ਮਤਲਬ ਤੁਸੀਂ ਹਿਸਾਬ ਲਾ ਕੇ ਦੇਖੋ, ਇੱਕ ਬੰਦਾ ਨਾਰਮਲ ਪੰਦਰਾਂ ਡਾਲਰ 'ਚ ਕੰਮ ਕਰਦਾ ਹੈ, that person is making thousand dollars every two weeks, ਹੈ ਨਾ? ਦੋ ਹਜ਼ਾਰ ਡਾਲਰ ਬੰਦਾ ਬੰਦੇ ਦਾ ਮਹੀਨੇ ਦੇ ਵਿੱਚ ਸਾਰਾ ਟੈਕਸ ਕਟਾ ਕੇ, ਤੇ ਇਹਨਾਂ ਨੂੰ ਤਾਂ ਇਹਨਾਂ ਨੇ ਪੈਸੇ ਮਿਲਦੇ ਆ, ਇਹਨਾਂ ਨੂੰ ਤਾਂ ਰੇਜ਼ ਲੈਣੀ ਨਹੀਂ ਚਾਹੀਦੀ,
ਹੂੰ
ਹੈਨਾ? ਇਹਨਾਂ ਨੇ ਦੇਖੋ ਨਾ, ਹੁਣ ਜਨਵਰੀ ਤੋਂ ਇਹਨਾਂ ਨੇ ਪੰਜ ਡਾਲਰ ਆਪਣੇ ਵੇਸਟ ਦੇ ਵੀ ਵਧਾਤੇ। ਇਹ ਸਾਰਾ ਕੁਝ ਆਪਣਾ ਅਕੋਮੋਡੇਟ ਕਰੀ ਜਾਂਦੇ ਆ। ਫਿਰ ਜਦੋਂ ਆਉਂਦੇ ਆ, ਮੀਡੀਆ ਤੇ ਆਉਂਦੇ ਆ, ਤੇ ਫਿਰ ਕਹਿੰਦੇ ਜੀ ਅਸੀਂ ਸਾਰਿਆਂ ਦਾ ਧਿਆਨ ਰੱਖਦੇ ਆ, ਐ ਨਹੀਂ ਹੋਣਾ ਚਾਹੀਦਾ। This is bad. ਮੇਰਾ ਤਾਂ ਇਹ ਪੁਆਇੰਟ ਆਫ View ਹੈ ਜੀ।
ਠੀਕ ਹੈ, ਨਹੀਂ ਬਹੁਤ
ਉਹੀ ਗਵਰਨਮੈਂਟ ਨੇ ਕੀਤਾ, ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਨੇ ਵੀ, they are ਸਾਰੇ ਐਮਐਲਏ ਨੇ ਵੋਟ ਕਰਤਾ ਸਾਨੂੰ ਰੇਜ਼ ਚਾਹੀਦੀ ਹੈ।
ਹੂੰ ਹੂੰ
This is wrong, ਹੈ ਨਾ? ਵੀ ਜਾਂ ਤਾਂ ਸਾਡੀ ਰੇਜ਼ ਵਧਾਓ।
ਹੂੰ ਵੀ ਲੋਕਾਂ ਲਈ ਵੀ ਇਹ ਜਿਹੇ ਫੈਸਲੇ ਲੈ ਕੇ ਆਓ ਵੀ ਇਹਨਾਂ ਦੀ ਵੀ ਮਾਡਰਨ ਕੰਟਰੈਕਟ, ਜਿਵੇਂ ਜਥੇਬੰਦੀਆਂ ਲੜਦੀਆਂ ਨੇ।
ਮੈਂ ਕਹਿੰਦਾ ਤੁਸੀਂ ਬੀਸੀ ਬੀਸੀ ਦਾ ਦੇਖੋ ਨਾ ਜੀ ਧਾਲੀਵਾਲ ਜੀ, ਉਹਨਾਂ ਦਾ ਉਹਨਾਂ ਨੇ ਆਪਣਾ ਇੰਨਾ ਸੋਹਣਾ ਸਿਸਟਮ ਕਰਤਾ, ਜਦੋਂ ਮਹਿੰਗਾਈ ਵਧੇਗੀ ਉਹਨਾਂ ਰੇਜ਼ ਆਪਣੇ ਆਪ ਮਿਲ ਜਾਣੀ ਉਹਨਾਂ ਨੂੰ।
ਹਾਂ, ਫਿਰ ਇਹ ਲਾਅ ਤਾਂ ਇੱਥੇ ਵੀ ਆਉਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ ਹੋਣਾ ਚਾਹੀਦਾ, that's what I'm saying.
ਬ- ਬੜੀ requirement ਹੈ ਇਹਦੀ। ਹੂੰ
ਬਿਲਕੁਲ ਹੋਣਾ ਚਾਹੀਦਾ, ਇੱਥੇ ਹੋਣਾ ਚਾਹੀਦਾ। ਪੰਦਰਾਂ ਡਾਲਰ ਚ ਕੀ ਹੁੰਦਾ ਦੱਸੋ ਮੈਨੂੰ ਜੀ? ਗਰੋਸਰੀ ਲੈਣ ਜਾਓ ਤੁਸੀਂ ਦੋ ਬੰਦੇ, ਮੈਂ ਮੀਆਂ ਬੀਬੀ ਹਾਂ, ਮੈਂ ਸੱਠ ਸਾਲ ਦਾ, ਮੇਰੇ ਤਾਂ ਵੀ ਦੋ ਤਿੰਨ ਸੌ ਡਾਲਰ ਲੱਗ ਜਾਂਦੇ ਹਰ ਵੀਕ ਵਿਦਆਊਟ ਐਨੀ। ਦੁੱਧ ਦਾ ਲੈ ਲਓ, ਦੋ ਦੋ ਤਿੰਨ ਚੀਜ਼ਾਂ ਹੋਰ ਲੈ ਲਓ, ਦੋ ਸੌ ਤਿੰਨ ਸੌ ਡਾਲਰ ਲੱਗ ਜਾਂਦਾ। ਉਹ ਜੇ ਬੰਦਾ ਬਣਾਉਂਦਾ ਹੀ ਦੋ ਹਜ਼ਾਰ ਡਾਲਰ ਹੈ, ਉੱਪਰ ਮੋਰਗੇਜ ਵੀ ਦੇਣੀ ਹੈ, ਗੱਡੀ ਵੀ ਚਲਾਉਣੀ ਹੈ, ਇੰਸ਼ੋਰੈਂਸ ਦੇਣੀ ਹੈ, ਪ੍ਰਾਪਰਟੀ ਟੈਕਸ ਦੇਣਾ ਹੈ, ਆਪਣੀ ਇੰਸ਼ੋਰੈਂਸ ਦੇਣੀ ਹੈ, ਉਹ ਬਚਣਾ ਕੁਝ ਨਹੀਂ, ਬਚਣਾ ਕੀ ਹੈ, ਜੇਬ 'ਚ ਜਾਂਦਾ।
ਜੀ ਜੀ ਬਿਲਕੁਲ। ਤੁਸੀਂ ਅਜੇ ਜੀ ਕਾਲ ਕੀਤੀ ਤੇ ਫਸਟ ਟਾਈਮ ਕਾਲ ਕਰ ਰਹੇ ਹੋ, ਲਈ ਬਹੁਤ ਬਹੁਤ ਧੰਨਵਾਦ। ਕਾਲ ਕਰਿਆ ਕਰੋ ਜੀ, ਆਪਣੇ ਵਿਚਾਰ ਰੱਖਿਆ ਕਰੋ।
ਬਿਲਕੁਲ ਜੀ, ਬਿਲਕੁਲ ਜ਼ਰੂਰ ਕਰੂੰਗਾ। Thank you ਜੀ, thank you, thank you, thank you.
ਮਿਹਰਬਾਨੀ ਜੀ, thank you. ਤਾਂ ਇਹ ਸਨ ਕਾਲਰ ਅਜੇ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖਿਆ। ਇਹੀ ਗੱਲ ਲੋਕਾਂ ਨੂੰ ਬਹੁਤ ਜ਼ਿਆਦਾ ਚੁੱਭਦੀ ਹੈ ਕਿ ਠੀਕ ਹੈ, ਤੁਸੀਂ ਇਹ ਗੱਲ ਕਹੋ ਵੀ ਬਹੁਤ ਸਾਰੇ ਲੋਕਾਂ ਦਾ ਇਹ ਓਪੀਨੀਅਨ ਹੈ, ਜੋ ਲੋਕਾਂ ਨਾਲ ਇਨਫਾਰਮਲੀ ਗੱਲ ਕਰੋ, ਆਫ the record ਗੱਲ ਕਰੋ, ਜਦੋਂ ਇਵੈਂਟਸ ਤੇ ਮਿਲਦੇ ਆ, ਉਹ ਕਹਿੰਦੇ ਵੀ ਠੀਕ ਹੈ ਯਾਰ, ਤੁਸੀਂ ਇਹ ਗੱਲ ਕਹਿ ਦਿਓ ਵੀ ਅਸੀਂ ਫਰੀਜ਼ ਕਰ ਰਹੇ ਹਾਂ, ਬਟ ਤੁਸੀਂ ਨਾਲ ਦੀ ਨਾਲ ਆ ਜੋ ਰੀਜ਼ਨਿੰਗ ਦਿੰਦੇ ਨੇ ਕਾਉਂਸਲਰਸ ਜਾਂ Mayor ਨੇ ਜੋ ਦਿੱਤੀ ਹੈ ਵੀ ਅਸੀਂ ਹੁਣ ਸਾਨੂੰ ਰਿਅਲਾਈਜ਼ ਹੋ ਰਿਹਾ ਵੀ ਲੋਕ ਬਹੁਤ ਜ਼ਿਆਦਾ ਜੂਝ ਰਹੇ ਨੇ। ਲੋਕ ਤਾਂ ਕਦੋਂ ਦੇ ਜੂਝ ਰਹੇ ਨੇਗੇ, ਜਦੋਂ ਦੇ ਤੁਸੀਂ ਰੇਜ਼ ਲੈ ਰਹੇ ਹੋ ਉਦੋਂ ਤੋਂ ਹੀ ਲੋਕ ਜੂਝ ਰਹੇ ਨੇਗੇ, ਰਾਈਟ? ਸੋ ਇਹ ਰੀਜ਼ਨਿੰਗ ਨਾ ਦਿਓ, ਘੱਟੋ ਘੱਟ ਤੁਸੀਂ ਸਿੱਧਾ ਕਹਿ ਦਿਓ ਵੀ ਪਿਛਲੇ ਸਾਲ ਤੱਕ ਅਸੀਂ ਲਿੱਤੀਆਂ ਨੇ ਜੀ, ਐਤਕੀ ਅਸੀਂ ਜੋ ਹੈ ਨਹੀਂ ਲੈ ਰਹੇਗੇ। ਤੇ ਇਹਦੇ ਵਿੱਚ ਲੋਕਾਂ ਨੂੰ ਜਦੋਂ ਤੁਸੀਂ ਵਿੱਚ ਲੈ ਕੇ ਆ ਕੇ ਇੱਕ ਰੀਜ਼ਨ ਦਿੰਦੇ ਹੋ ਵੀ ਹੁਣ ਸਾਨੂੰ ਲੋਕ ਬਹੁਤ ਦਿਖ ਰਹੇ ਨੇਗੇ, ਉਹਨਾਂ ਨੂੰ ਅੱਗੇ ਬਹੁਤ ਉਹਨਾਂ ਦੇ ਅੱਗੇ ਬਹੁਤ ਚੁਣੌਤੀਆਂ ਨੇ ਤੇ ਉਹ ਬਹੁਤ ਜ਼ਿਆਦਾ ਜੂਝ ਰਹੇ ਨੇ, ਲੋਕਾਂ ਨੂੰ ਲੱਗਦਾ ਜੋ ਜਿੰਨੀ ਵੀ ਅਸੀਂ ਲੋਕਾਂ ਨਾਲ ਗੱਲ ਕੀਤੀ, ਉਹਨੂੰ ਲੱਗਦਾ ਵੀ ਤੁਸੀਂ ਬਹੁਤ ਵੱਡੇ ਪੱਧਰ ਤੇ ਪਖੰਡ ਕਿਉਂ ਕਰ ਰਹੇ ਹੋ। ਸੋ ਲੋਕ ਇਹ ਗੱਲਾਂ ਜ਼ਰੂਰ ਕਹਿੰਦੇ ਨੇ। ਜਿੱਥੇ ਅਜੇ ਜੀ ਨੇ ਮੈਂਸ਼ਨ ਕੀਤਾ ਪ੍ਰੋਸੈਸ ਦਾ, ਕਾਉਂਸਲ ਦੀਆਂ ਜਿਹੜੀਆਂ ਸੈਲਰੀਜ਼ ਨੇ ਉਹ ਹਰ ਸਾਲ ਐਡਜਸਟ ਹੁੰਦੀਆਂ ਨੇ average weekly earning of Albertans ਦੀ, ਜੋ ਸਟੈਟਸ ਕੈਨੇਡਾ ਕੈਲਕੂਲੇਸ਼ਨ ਕਰਦਾ ਹੈ। ਤੇ ਦੋ ਹਜ਼ਾਰ ਛੇ ਤੋਂ ਇਹ ਪ੍ਰੋਸੈਸ ਚੱਲ ਰਿਹਾ ਹੈਗਾ, ਉਦੋਂ ਦੀ ਸ਼ੁਰੂਆਤ ਹੋਈ ਸੀਗੀ ਤੇ ਇਹਦੇ ਵਿੱਚ ਆਟੋਮੈਟਿਕ ਇਨਕਰੀਜ਼ਸ ਹੁੰਦੀਆਂ ਨੇ ਤੇ ਆਟੋਮੈਟਿਕ ਡਿਕਰੀਜ਼ਸ ਹੁੰਦੀਆਂ ਨੇ। ਤੇ ਜਿਵੇਂ ਮੈਂ ਦੱਸਿਆ, ਚਾਰ ਕਾਉਂਸਲਰ ਚਾਹੁੰਦੇ ਨੇ ਇਸ ਉੱਪਰ ਜਿਹੜੀ ਇਹ ਅਪਰੋਚ ਹੈ, ਕੈਲਕੂਲੇਸ਼ਨ ਹੈ, ਮੈਥੋਡੋਲੋਜੀ ਹੈ, ਇਹ ਬਹੁਤ ਵਧੀਆ। ਉਹ ਕਹਿੰਦੇ ਠੀਕ ਹੈ, ਇਹਨੂੰ ਰੱਖੋ, ਬਟ ਫਿਲਹਾਲ ਦੀ ਘੜੀ ਇਹਨੂੰ ਅਗਲੇ ਪੰਜ ਸਾਲਾਂ ਲਈ ਆਪਾਂ ਕਹਿ ਲਓ ਵੀ ਫਰੀਜ਼ ਕਰ ਦਿੰਨੇ ਆ ਤੇ ਇਹਨੂੰ ਵਰਤਿਆ ਨਾ ਜਾਵੇ, ਦੋ ਹਜ਼ਾਰ ਚੌਵੀ ਦੇ ਲੈਵਲਸ ਤੱਕ ਹੀ ਜੋ ਹੈ ਕਾਉਂਸਲਰਸ ਦੀਆਂ ਤਨਖਾਹਾਂ ਰਹਿਣ। Mayor ਦੀ ਬੇਸ ਸੈਲਰੀ ਜੇ ਆਪਾਂ ਦੋ ਹਜ਼ਾਰ ਚੌਵੀ ਦੇ ਰੇਟ ਰੱਖੀਏ ਦੋ ਲੱਖ ਤੇਰਾਂ ਹਜ਼ਾਰ ਸੱਤ ਸੌ ਸੈਂਤੀ ਡਾਲਰ, ਕਾਉਂਸਲਰਸ ਦੀ ਇੱਕ ਲੱਖ ਵੀਹ ਹਜ਼ਾਰ ਸੱਤ ਸੌ ਪਚਵੰਜਾ ਡਾਲਰ। ਇਹ ਦੋ ਹਜ਼ਾਰ ਤੀਹ ਤੱਕ ਫਰੀਜ਼ ਕਰਨ ਦੀ ਇਹਨਾਂ ਨੇ ਜੋ ਗੱਲ ਆਖੀ ਹੈ। ਤੇ ਇਫੈਕਟਿਵ ਜੈਨ ਇੱਕ ਇਹਨਾਂ ਨੂੰ ਜੋ ਕਾਉਂਸਲ ਤੇ Mayor ਇਨ ਲਾਈਨ ਨੇ ਫॉर ਤਿੰਨ ਪੁਆਇੰਟ ਜ਼ੀਰੋ ਸੱਤ ਪਰਸੈਂਟ ਪੇ ਹਾਈਕ ਦੇ, ਤੇ ਇਹ ਫੋਰਥ ਰੈਗੂਲਰ ਜੇ ਲੈ ਲੈਂਦੇ ਨੇ, ਫਿਲਹਾਲ ਤੇ ਗੱਲਾਂ ਕਰ ਰਹੇ ਵੀ ਨਹੀਂ ਲੈਣਗੇ, ਜੋ ਕਿ ਆਫ ਕੋਰਸ ਦੀ ਗੱਲ ਹੈ ਵੀ ਸਾਰੇ ਜਾਣੇ ਇਸ ਗੱਲ ਤੇ ਸਹਿਮਤੀ ਜਤਾਉਣਗੇ। ਚੌਥੀ ਹਾਈਕ ਹੋਊਗੀ ਇਨ ਅ ਰੋ, ਜਿਸ ਨਾਲ ਓਵਰਆਲ ਜਿੱਦਣ ਦੇ ਇਲੈਕਟ ਹੋਏ ਨੇ ਨੌ ਪੁਆਇੰਟ ਉਣੰਜਾ ਪਰਸੈਂਟ ਤੱਕ ਦੀ ਇਹ ਰੇਜ਼ ਲੈ ਚੁੱਕੇ ਹੋਣਗੇ। ਸੋ ਹਰਮੀਤ ਜੀ ਸ਼ੋਅ ਸ਼ਾਮਲ ਹੋ ਗਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੇਖੋ ਸਰ ਜੀ, ਸਿੰਪਲ ਸ਼ਬਦਾਂ 'ਚ ਤੇ ਮਿਊਨਿਸਪਲ ਲੈਵਲ ਦੀ ਲਿਬਰਲ ਗੌਰਮੈਂਟ ਆ, ਜਿੱਦਾਂ ਉਹਨਾਂ ਉਹ ਨਹੀਂ ਲਾਸਟ 'ਚ ਆ ਕੇ ਕਰਦੇ ਹੱਥ ਪੈਰ ਮਾਰ ਰਹੇ, ਉਦਾਂ ਹੀ ਇਹ ਕਰ ਰਹੇ ਆ।
ਹੂੰ ਹੂੰ
ਪਹਿਲਾਂ ਤਿੰਨ ਸਾਲ ਇੱਕ ਤੇ ਘਰਾਂ ਦੀ ਕੀਮਤ ਡੇਢ ਹੀ ਹੋ ਗਈ, ਡੇਢ ਗੁਣਾ ਹੋ ਗਈ।
ਜੀ।
ਟੈਕਸ ਤੇ ਆਟੋਮੈਟਿਕ ਹੀ ਵੱਧ ਗਿਆ ਜਦੋਂ ਹਨਾ ਉਹਦੀ ਵੀਹ ਪੱਚੀ ਪਰਸੈਂਟ ਜਦੋਂ ਕੀਮਤ ਵੱਧ ਗਈ ਤੇ ਟੈਕਸ ਵੱਧ ਗਿਆ, ਪ੍ਰਾਪਰਟੀ ਟੈਕਸ।
ਹੂੰ ਅਸੈਸਮੈਂਟ ਰਿਪੋਰਟ ਕਰਕੇ ਵੀ ਲੋਕਾਂ ਤੇ ਵਧੂਗਾ ਜੀ।
ਉੱਤੋਂ ਟੈਕਸ ਰੇਟ ਵੀ ਵਧਾਇਆ। ਹਾਂਜੀ ਹਾਂਜੀ, ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ ਅਸੈਸਮੈਂਟ ਵੱਧ ਗਈ ਤੇ ਟੈਕਸ ਆਟੋਮੈਟਿਕ ਵੱਧ ਗਿਆ, ਉੱਤੋਂ ਰੇਟ ਆਫ ਟੈਕਸ ਵੀ ਵਧਾ ਦਿੱਤਾ, ਡਬਲ ਡਬਲ ਲੋਕਾਂ ਨੂੰ ਟੀਕਾ ਲਾਇਆ ਇਹਨਾਂ ਹਨਾ ਵਾਰੀ ਵਾਰੀ ਕਰਕੇ।
ਹੂੰ ਹੂੰ ਜੀ।
ਤੇ ਫੇਰ ਇਹਨਾਂ ਇੱਕ ਸ਼ੋਸ਼ਾ ਛੱਡਿਆ ਜੀ, ਪਹਿਲੀ ਵਾਰੀ ਮੈਂ ਜੀ ਟੈਕਸ ਉਹ ਦੇ ਦੇਣੀ ਆ, ਆਪਣੀ ਦਾਨ ਦੇ ਦੇਣੀ ਆ, ਜਿੰਨੀ ਵਧੀ ਟੈਕਸ ਰਸੀਦ ਵੀ ਨਹੀਂ ਲਵਾਂਗੇ ਅਸੀਂ ਜੇ। ਤੇ ਸੈਕਿੰਡ ਵਾਰੀ ਤੇ ਮਿਲਣੀ ਆ ਨਾ, ਜਾਂ ਤੇ ਉਹ ਹਰ ਵਾਰੀ ਥੋੜੀ ਦੇਣੀ ਸੀ ਦਾਨ।
ਹੂੰ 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 ਹੂੰ
ਹੁਣ ਹੁਣ ਇਹਨਾਂ ਨੂੰ ਲੋਕਾਂ ਦਾ ਆ ਗਈ ਯਾਦ। ਇਹ Mayor ਸਾਹਿਬ ਖੜਨੇ ਜੀ, ਦੋ ਵੋਟਾਂ ਇਹਨਾਂ ਦੇ ਬਕਸੇ ਚੋਂ ਨਿਕਲਣੀਆਂ ਨੇ, ਇੱਕ ਇਹਨਾਂ ਦੀ ਆਪਣੀ ਤੇ ਇੱਕ ਇਹਨਾਂ ਦੇ ਚਹੇਤੇ ਕਾਉਂਸਲਰ ਦੀ। ਇਹ ਲੋਕ ਬਹੁਤ ਦੁਖੀ ਨੇ, ਮਿਊਨਿਸਪਲ ਲੈਵਲ ਦੇ ਲਿਬਰਲ ਨੇ ਇਹ।
ਹੂੰ
Thank you ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਹਰਮੀਤ ਜੀ, ਤੁਸੀਂ ਕਾਲ ਕੀਤੀ, ਆਪਣੇ ਵਿਚਾਰ ਰੱਖੇ, ਮਿਹਰਬਾਨੀ। ਜਸ਼ਨ ਜੀ ਕਹਿ ਰਹੇ ਆ ਲੱਗਦਾ ਇਲੈਕਸ਼ਨ ਲੋਕਾਂ ਲਈ ਨਹੀਂ ਆਪਣੀ ਜੇਬਾਂ ਲਈ ਲੜਦੇ ਨੇ ਇਹ। ਇੱਧਰ ਵੀ ਪੋਲੀਟੀਸ਼ੀਅਨਸ, ਉਹਨਾਂ ਦਾ ਇਹ ਬਿਆਨ ਆਇਆ ਹੈਗਾ ਜੀ। ਤੇ ਬੌਬੀ ਜੀ ਦਾ ਮੈਸੇਜ ਆਇਆ, it's just a political stunt. Jagdev ji ਕਹਿੰਦੇ ਨੇ they are doing so because of election year, ਇਹ ਇਲੈਕਸ਼ਨ ਈਅਰ ਦੇ ਕਰਕੇ ਹੀ ਕਰ ਰਹੇ ਨੇਗੇ। ਲਾਸਟ ਈਅਰ ਵੀ ਉਹ ਕਹਿੰਦੇ ਇਨਫਲੇਸ਼ਨ ਇੰਨੀ ਹਾਈ ਸੀਗੀ, ਉਹ ਕਹਿੰਦੇ ਹੁਣ ਇਹ ਮੌਕਾ ਹੱਥੋਂ ਗਵਾ ਚੁੱਕੇ ਨੇ, ਇਹ ਬਹੁਤ ਲੇਟ ਆਇਆ ਇਹਨਾਂ ਦਾ ਫੈਸਲਾ ਹੈਗਾ। ਜੇ ਇਹਨਾਂ ਨੂੰ ਇਸ ਚੀਜ਼ ਤੋਂ ਲੱਗਦਾ ਵੀ ਕੋਈ ਐਡਵਾਂਟੇਜ ਗੇਨ ਕਰਨਾ ਚਾਹੁੰਦੇ ਸੀ, ਉਹ ਹੁਣ ਸਮਾਂ ਲੰਘ ਗਿਆ ਗਾ ਹੈ।